ਤੇ ਫਿਰ ਜਿਹੜੇ ਔਲਾਦ ਪੈਦਾ ਹੋ ਰਹੀ ਹੈ ਉਹ ਕਿਹੋ ਜਿਹੀ ਪੈਦਾ ਹੋ ਰਹੀ ਹੈ, ਸਤਿਗੁਰੂ ਜੀ ਉਹ ਵੀ ਦੱਸਦੇ ਨੇ। ਰੰਨਾਂ ਹੋਈਆਂ ਬੋਦੀਆਂ, ਪੁਰਖ ਹੋਏ ਸਯਾਦ, ਸੀਲ ਸੰਜਮ ਸੁੱਚ ਭੰਨੀ, ਖਾਣਾ ਖਾਜ ਅਖਾਜ। ਨਾ ਤਾਂ ਕਹਿੰਦੇ ਬੰਦਿਆਂ ਦੇ ਵਿੱਚ ਕੋਈ ਸ਼ੀਲ ਧਰਮ ਰਿਹਾ ਏ। ਸੰਜਮ ਭਾਵ ਕਾਮ ਨੂੰ ਰੋਕ ਕੇ ਰੱਖਣਾ, ਵਿਭਚਾਰ ਨੂੰ ਰੋਕ ਕੇ ਰੱਖਣਾ। ਬੜੇ ਬੜੇ ਵੱਡੇ ਸ਼ਹਿਰਾਂ ਦੇ ਵਿੱਚ ਬੜੇ ਵੱਡੇ ਵੱਡੇ ਇਹੋ ਜਿਹੇ ਟਿਕਾਣੇ ਬਣੇ ਹੋਏ ਨੇ, ਇਹੋ ਜਿਹੀਆਂ ਥਾਵਾਂ ਬਣੀਆਂ ਹੋਈਆਂ ਨੇ ਜਿੱਥੇ ਮਨੁੱਖ ਜਾ ਕੇ ਵਿਭਚਾਰ ਕਰਦਾ ਏ। ਤੋ ਸਤਿਗੁਰੂ ਜੀ ਕਹਿੰਦੇ ਨਾ ਕੋਈ ਸ਼ੀਲ ਦਿਖਾਈ ਦਿੰਦਾ ਏ, ਨਾ ਸੰਜਮ ਦਿਖਾਈ ਦਿੰਦਾ ਏ। ਸੁੱਚ, ਇੱਥੇ ਸੁੱਚ ਤੋਂ ਭਾਵ ਬਾਹਰੀ ਸੁੱਚਤਾ ਤੋਂ ਨਹੀਂ, ਇੱਥੇ ਸੁੱਚ ਤੋਂ ਭਾਵ ਹੈ ਮਨ ਦੀ ਸੁੱਚਮਤਾ ਤੋਂ। ਇੱਕ ਤੇ ਸਰੀਰ ਦੀ ਸੁੱਚਮਤਾ ਹੁੰਦੀ ਹੈ, ਇੱਕ ਮਨ ਦੀ ਸੁੱਚਮਤਾ ਹੁੰਦੀ ਹੈ। ਸਰੀਰ ਦੀ ਸੁੱਚਮਤਾ ਕੀ ਹੈ ਕਿ ਬੰਦਾ ਜਦੋਂ ਕੋਈ ਆਪਣੇ ਸਰੀਰ ਨੂੰ ਸਾਫ਼ ਰੱਖਦਾ ਏ, ਉਹਨੂੰ ਸਰੀਰ ਦੀ ਸੁੱਚਤਾ ਕਿਹਾ ਜਾਂਦਾ ਏ। ਮਨ ਦੀ ਸੁੱਚਤਾ ਹੁੰਦੀ ਹੈ ਜਦੋਂ ਬੰਦਾ ਆਪਣੇ ਮਨ ਨੂੰ ਸਾਫ਼ ਰੱਖਦਾ ਏ। ਜਦੋਂ ਕੋਈ ਮਨੁੱਖ ਆਪਣੇ ਮਨ ਦੇ ਵਿਚਾਰਾਂ ਨੂੰ ਸਾਫ਼ ਰੱਖਦਾ ਏ ਕਿ ਉਹਦੇ ਜਿਵੇਂ ਸਰੀਰ ਦੇ ਉੱਪਰ ਅਸੀਂ ਮੈਲਾ, ਸਰੀਰ ਦੇ ਉੱਪਰ ਮਨੁੱਖ ਦੇ ਜੇਕਰ ਮੈਲ ਲੱਗ ਜਾਵੇ, ਮਨੁੱਖ ਪ੍ਰਵਾਨ ਨਹੀਂ ਕਰਦਾ। ਪਰ ਮਨ ਦੇ ਵਿੱਚ ਜਿਹੜੇ ਵਿਚਾਰ ਨੇ ਉਹ ਤੇ ਬੜੇ ਮੈਲੇ ਨੇ, ਉਹਨਾਂ ਬਾਰੇ ਖਿਆਲ ਕੋਈ ਨਹੀਂ। ਤੋ ਸਤਿਗੁਰੂ ਜੀ ਕਹਿੰਦੇ ਨਾ ਸੀਲ ਹੈ ਸਮਾਜ ਦੇ ਵਿੱਚ, ਨਾ ਸੰਜਮ ਹੈ, ਨਾ ਹੀ ਸੁੱਚਮਤਾ ਹੈ ਮਨ ਦੀ, ਵਿਚਾਰਾਂ ਦੀ ਸੁੱਚਮਤਾ ਹੈ। ਖਾਣਾ ਖਾਜ ਅਖਾਜ, ਜਿਹੋ ਜਿਹਾ ਮੈਲਾ ਕੁਚੈਲਾ ਖਾਣਾ ਮਨੁੱਖ ਨੂੰ ਮਿਲਦਾ, ਉਹੋ ਜਿਹਾ ਮਨੁੱਖ ਖਾਈ ਜਾਂਦਾ ਹੈ। ਇੱਥੇ ਖਾਣੇ ਤੋਂ ਭਾਵ ਕੇਵਲ ਰੋਟੀਆਂ ਜਾਂ ਪਦਾਰਥ ਨਹੀਂ ਜੋ ਅਸੀਂ ਭੋਜਨ ਗ੍ਰਹਿਣ ਕਰਦੇ ਹਾਂ। ਇੱਥੇ ਖਾਣੇ ਤੋਂ ਭਾਵ ਹੈ ਕਿ ਮਨੁੱਖ ਇੱਕ ਦੂਜੇ ਨੂੰ ਭੋਗੀ ਜਾਂਦਾ ਹੈ। ਇਸੇ ਤਰ੍ਹਾਂ ਮਨ ਦੇ ਤੌਰ 'ਤੇ ਜਿੰਨੇ ਗੰਦੇ ਮੰਦੇ ਵਿਚਾਰ ਆਈ ਜਾਂਦੇ ਨੇ, ਉਹਨਾਂ ਨੂੰ ਭੋਗੀ ਜਾਂਦਾ ਹੈ, ਉਹਨਾਂ ਨੂੰ ਹੋਰ ਵਧਾਈ ਜਾਂਦਾ ਹੈ। ਜਿਹੜਾ ਅਖਾਜ, ਖਾਣਾ ਖਾਜ ਅਖਾਜ, ਅਖਾਜ ਕਹਿੰਦੇ ਨੇ ਨਾ ਖਾਣ ਯੋਗ ਖਾਣੇ ਨੂੰ। ਕਹਿੰਦੇ ਜਿਹੜਾ ਨਾ ਖਾਣ ਯੋਗ ਖਾਣਾ ਮਨੁੱਖ ਦਾ, ਜਿਹੜਾ ਮਨੁੱਖ ਦੇ ਲਈ ਬਣਿਆ ਹੀ ਨਹੀਂ, ਮਨੁੱਖ ਉਹ ਖਾਣਾ ਖਾਈ ਜਾਂਦਾ ਹੈ। ਸਰੀਰਕ ਤੌਰ 'ਤੇ ਵੀ ਜੇਕਰ ਅਸੀਂ ਦੇਖ ਲਈਏ, ਇਕੱਲੇ ਮਨ ਦੇ ਵਿਚਾਰਾਂ ਨੂੰ ਨਾ ਦੇਖੀਏ, ਸਰੀਰਕ ਤੌਰ 'ਤੇ ਵੀ ਮਾਤਾ ਪਿਤਾ ਬੱਚੇ ਨੂੰ ਅੱਜ ਸਮਝਾਉਂਦੇ ਨੇ ਕਿ ਇਹ ਤੇਰੀ ਸਿਹਤ ਲਈ ਠੀਕ ਨਹੀਂ, ਇਹ ਨਾ ਖਾ, ਇਹ ਨਾ ਖਾ, ਪਰ ਬੱਚੇ ਹਟਦੇ ਕੋਈ ਨਹੀਂ। ਡਾਕਟਰ ਨੇ ਜਿਹੜੇ ਉਹ ਬੰਦਿਆਂ ਨੂੰ ਜਦੋਂ ਕੋਈ ਮਰੀਜ਼ ਹੋ ਜਾਂਦਾ ਹੈ, ਉਹਨੂੰ ਸਮਝਾਉਂਦੇ ਨੇ ਕਿ ਇਹ ਤੇਰੇ ਲਈ ਹੁਣ ਚੰਗਾ ਨਹੀਂ, ਇਹ ਤੇਰੇ ਲਈ ਅਖਾਜ ਹੈ।
ਭਾਵ ਬਾਹਰੀ ਖਾਣਾ ਵੀ ਸਾਡਾ ਬਦਲ ਗਿਆ ਤੇ ਅੰਦਰਲਾ ਜਿਹੜਾ ਮਨ ਦਾ ਖਾਣਾ ਹੈ, ਜਿਵੇਂ ਬਾਹਰੀ ਖਾਣਾ ਆਮ ਤੌਰ 'ਤੇ ਅਸੀਂ ਗੱਲਾਂ ਕਰਦੇ ਹਾਂ ਕਿ ਬੰਦਾ ਮੈਲ ਕੁਚੈਲ ਹੀ ਖਾਈ ਜਾਂਦਾ ਏ। ਜਿਹੜਾ ਪਵਿੱਤਰ ਭੋਜਨ ਹੈ, ਪਾਵਨ ਭੋਜਨ ਹੈ, ਭਾਵ ਜਿਹੜਾ ਸਰੀਰ ਦੇ ਲਈ ਚੰਗਾ ਹੈ, ਤੰਦਰੁਸਤੀ ਵਾਲਾ ਭੋਜਨ ਹੈ, ਉਹ ਬੰਦਾ ਖਾਂਦਾ ਨਹੀਂ। ਇਸੇ ਤਰ੍ਹਾਂ ਮਨ ਦੇ ਵਿੱਚ ਵੀ ਸਤਿਗੁਰੂ ਜੀ ਕਹਿੰਦੇ ਇੰਨਾ ਮਨੁੱਖ ਅਖਾਜ ਖਾਣਾ ਖਾ ਰਿਹਾ ਏ, ਮਨ ਦੇ ਵਿਚਾਰ ਇੰਨੇ ਇੰਨੇ ਗੰਦੇ ਤੇ ਮਲੀਨ ਹੋ ਗਏ ਨੇ। ਹੁਣ ਪੁਰਾਤਨ ਸਮੇਂ ਦੇ ਵਿੱਚ ਸੰਗਤ ਜੀ ਇੱਕ ਇਹ ਬੜੀ ਵੱਡੀ ਵਿਚਾਰਧਾਰਾ ਸੀ ਕਿ ਜਿਹੜਾ ਅੰਮ੍ਰਿਤ ਵੇਲਾ ਏ, ਇਹਦੇ ਅੰਦਰ ਮਨੁੱਖ ਦੇ ਅੰਦਰ ਅੰਮ੍ਰਿਤ ਵੇਲੇ ਕੋਈ ਮੈਲਾ ਵਿਚਾਰ, ਇੱਕ ਤੇ ਇਹ ਸਮਾਂ ਕੁਦਰਤ ਕੰਨੀਓਂ ਇਹੋ ਜਿਹਾ ਏ, ਕਿਉਂਕਿ ਸੰਧਿਆ ਹੁੰਦੀ ਹੈ, ਇੱਕ ਰਾਤ ਹੁੰਦਾ ਹੈ, ਇੱਕ ਦਿਨ ਹੁੰਦਾ ਹੈ। ਦਿਨ ਤੇ ਰਾਤ ਦੇ ਵਿਚਾਲੇ ਵਾਲਾ ਸਮਾਂ ਜਿਹੜਾ ਉਹ ਸੰਧਿਆ ਦਾ ਸਮਾਂ ਹੈ। ਇਸ ਵੇਲੇ ਮਨ ਦਾ ਟਿਕਾਅ ਜ਼ਰੂਰੀ ਹੈ ਅੰਮ੍ਰਿਤ ਵੇਲੇ, ਤੇ ਕੁਝ ਇਹਦੇ ਵਿੱਚ ਕੁਦਰਤ ਵੀ ਮਦਦ ਕਰਦੀ ਹੈ, ਕਿਉਂਕਿ ਸੰਧਿਆ ਦਾ ਸਮਾਂ ਹੈ, ਕੁਦਰਤੀ ਤੌਰ 'ਤੇ ਮਨ ਦਾ ਟਿਕਾਅ ਜ਼ਿਆਦਾ ਹੁੰਦਾ ਹੈ। ਇਸੇ ਕਰਕੇ ਅਸੀਂ ਅੰਮ੍ਰਿਤ ਵੇਲੇ ਸੰਗਤ ਕਰਦੇ ਹਾਂ, ਸੰਧਿਆ ਦੇ ਸਮੇਂ ਸੰਗਤ ਕਰਦੇ ਹਾਂ, ਸ਼ਾਮ ਨੂੰ ਤੇ ਅੰਮ੍ਰਿਤ ਵੇਲੇ ਸਵੇਰੇ। ਉਸ ਤੋਂ ਬਾਅਦ ਮਨੁੱਖ ਜਦੋਂ ਦੁਨੀਆ ਵਿੱਚ ਵਿਚਰਨਾ ਸ਼ੁਰੂ ਕਰ ਦਿੰਦਾ।